ਪੰਜਾਬ ਦੇ ਸਰਕਾਰੀ ਸਕੂਲਾਂ ਦਾ ਮਿਆਰ ਉੱਚਾ ਚੁੱਕਣ ਅਤੇ ਮੁਕਾਬਲੇ ਦਾ ਹੁਨਰ ਪੈਦਾ ਕਰਨ ਲਈ ਅੱਜ ਇੱਕ ਸੌ ਇਕਾਹਠ ਸਰਕਾਰੀ ਸਕੂਲਾਂ ਨੂੰ ਬੈਸਟ ਸਕੂਲ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਹਨਾਂ ਸਕੂਲਾਂ ਨੂੰ ਗਿਆਰਾਂ ਕਰੋੜ ਰੁਪਏ ਦੀ ਇਨਾਮੀ ਰਾਸ਼ੀ ਦੇ ਕੇ ਸਨਮਾਨਿਤ ਕੀਤਾ। ਐਮ ਸੀ ਭਵਨ ਵਿਖੇ ਕਰਵਾਏ ਗਏ ਪੁਰਸਕਾਰ ਵੰਡ ਸਮਾਗਮ ਨੂੰ ਸੰਬੋਧਨ ਕਰਦਿਆਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਲਿਆਉਣਾ ਸਰਕਾਰ ਦਾ ਟਾਰਗੇਟ ਹੈ।
ਸਾਰੇ ਹੀ ਸਕੂਲ ਹੈਡਸ ਜਿਨ੍ਹਾਂ ਦੇ ਸਕੂਲਾਂ ਨੂੰ ਅੱਜ ਇਹ ਸਨਮਾਨ ਮਿਲਿਆ, ਮੇਰੇ ਮਹਿਕਮੇ ਦੇ, ਸਾਡੇ ਪਰਿਵਾਰ ਦੇ ਦੇ ਵਿੱਚ ਜੋ ਨਵੀਂ ਜ਼ਿੰਮੇਵਾਰੀਆਂ ਮਿਲੀਆਂ ਨੇ, Education Secretary, School Education and Higher Education ਸਾਡੇ ਅਨੰਦਿਤਾ ਮਿੱਤਰਾ ਜੀ। ਸਕੂਲਾਂ ਦੇ ਵਿੱਚ ਸਾਡੇ ਕੋਲ ਇੰਨੇ ਸ਼ਾਨਦਾਰ ਟੀਚਰਸ ਨੇ, ਕਿਤੇ ਨਾ ਕਿਤੇ ਕੋਈ ਫਰਕ ਹੈ ਤਾਂ ਇਹਨਾਂ ਦੀ ਜਿਹੜੀ ਇਹ ਇਹ ਆਵਾਜ਼ ਹੈ, ਜੋ ਗਰਾਊਂਡ ਰਿਐਲਿਟੀ ਹੈ, ਜੋ ਹਕੀਕਤਾਂ ਨੇ, ਇਹ ਲੋਕਾਂ ਤੱਕ ਜਾਣੀਆਂ ਚਾਹੀਦੀਆਂ ਨੇ। ਮੈਂ ਤੁਹਾਡੇ ਵਿੱਚੋਂ ਹੀ ਕੁਝ ਉਦਾਹਰਨ ਜਿਹੜੇ ਅੱਜ ਦੇ ਸਕੂਲਾਂ ਦੇ ਵਿੱਚ, ਜੋ ਯਕੀਨ ਮੰਨਿਓ ਕੋਈ ਮੈਨੂੰ ਕਿਸੇ ਨੇ ਦੱਸਿਆ ਨਹੀਂ। ਮੈਂ ਅੰਮ੍ਰਿਤਸਰ ਤੋਂ ਇੱਕ ਵਾਰੀ ਕਿਸੇ ਸੜਕ ਤੇ ਜਾ ਰਿਹਾ ਸੀਗਾ ਤੇ ਦੇਖਿਆ ਕਿ ਇੱਕ ਇੰਨਾ ਸ਼ਾਨਦਾਰ ਸਕੂਲ, ਉਹਦੇ ਬਾਹਰ ਉਹਦੇ ਬਾਹਰ ਇੰਨੀ ਸਾਰੀ ਬੱਸਾਂ ਖੜੀਆਂ। ਮੈਂ ਕਿਹਾ ਯਾਰ, ਇੰਨੀ ਸਾਰੀ ਬੱਸਾਂ ਖੜੀਆਂ ਤੇ ਪ੍ਰਾਈਵੇਟ ਸਕੂਲ ਵੀ ਸੀ, ਉੱਥੇ ਕੋਈ ਬੱਸ ਨਹੀਂ ਖੜੀ। ਮੈਂ ਕਿਹਾ ਯਾਰ, ਪੱਕਾ ਇਹ ਸਰਕਾਰੀ ਸਕੂਲ ਹੈ? ਤੇ ਜਦੋਂ ਦੇਖਿਆ, ਵਾਕਈ ਸਰਕਾਰੀ ਸਕੂਲ ਸੀ। ਤੇ ਜਾ ਕੇ ਲੜਕੀਆਂ ਦਾ ਜਿਹੜੇ ਅੱਜ ਅੰਮ੍ਰਿਤਸਰ ਦਾ ਸਾਡਾ ਸਕੂਲ ਹੈ ਟਪਿਆਲਾ, ਇਹਨੀ ਆਪਣੇ ਲੈਵਲ ਦੇ ਉੱਤੇ, ਆਪਣੇ ਐਫਰਟ ਦੇ ਉੱਤੇ ਸਰਕਾਰ ਨੇ ਬੱਸ ਸਰਵਿਸ ਹੁਣ ਸ਼ੁਰੂ ਕੀਤੀ ਹੈ ਦੋ ਸਾਲ ਪਹਿਲਾਂ, ਉੱਥੋਂ ਬੱਸਾਂ ਦਾ ਆਈਡੀਆ ਆਇਆ। ਉਸ ਸਕੂਲ ਤੋਂ ਜਾ ਕੇ ਮੈਂ ਦੇਖਿਆ ਕਿ ਇੱਕ ਪ੍ਰਿੰਸੀਪਲ ਤੇ ਇੱਕ ਹੈੱਡ, ਇਹ ਤਾਂ ਇੱਕ ਬਿਲਕੁਲ ਮੈਂ ਗੱਲ ਬਿਲਕੁਲ ਕਲੀਅਰ ਹੋ ਚੁੱਕੀ ਹੈ ਕਿ ਅਗਰ ਸਕੂਲ ਹੈੱਡ ਚਾਵੇ ਤਾਂ ਆਪਣੇ ਸਕੂਲ ਨੂੰ ਕਿਸੇ ਵੀ ਲੈਵਲ ਤੱਕ ਲੈ ਕੇ ਜਾ ਸਕਦਾ। ਜਿਵੇਂ ਆ ਮੇਰੇ ਹਲਕੇ ਦਾ ਸਕੂਲ ਹੈ ਰਾਏਪੁਰ ਸਾਨੀ, ਮਿਡਲ ਸਕੂਲ ਤੇ ਪ੍ਰਾਇਮਰੀ ਸਕੂਲ ਇਕੱਠਾ ਹੈ, ਠੀਕ ਹੈ ਜੀ। ਪ੍ਰਾਇਮਰੀ ਸਕੂਲ 'ਚ ਇਹਨਾਂ ਦੇ ਵਾਈਫ ਟੀਚਰ ਨੇ, ਮਿਡਲ ਸਕੂਲ ਦੇ ਇੰਚਾਰਜ ਨੇ। ਇਹ ਆਪਣੇ ਬੱਚੇ ਤਾਂ ਸਕੂਲ 'ਚ ਅਨੰਦਪੁਰ ਸਾਹਿਬ ਰਹਿੰਦੇ ਨੇ, ਉੱਥੋਂ ਪੰਦਰਾਂ ਕਿਲੋਮੀਟਰ ਦੂਰ ਹੈ, ਆਪਣੇ ਬੱਚੇ ਤਾਂ ਪੜ੍ਹਾਉਂਦੇ, ਨਾਲ ਆਪਣੇ ਰਿਸ਼ਤੇਦਾਰ ਕਹਿੰਦੇ ਅਸੀਂ ਇਕੱਠੇ ਜਾਣੇ, ਉਹ ਵੀ ਪ੍ਰਾਈਵੇਟ ਸਕੂਲਾਂ ਤੋਂ ਉਠਾ ਕੇ ਉਹਨਾਂ ਨੂੰ ਵੀ ਉੱਥੇ ਰੱਖਤਾ। ਹੁਣ ਪਿੰਡ ਦੇ ਪਿੰਡ ਦੇ ਲੋਕ ਕਿਉਂ ਨਹੀਂ ਆਣਗੇ ਉਸ ਸਕੂਲ 'ਚ? ਤੁਸੀਂ ਇਹ ਸੋਚ ਕੇ ਦੇਖੋ, ਜਦੋਂ ਦੇਖਦੇ ਆ ਕਿ ਦੋਨੋਂ ਮੀਆਂ ਬੀਬੀ ਟੀਚਰ ਨੇ, ਆਪਣੇ ਬੱਚਿਆਂ ਨੂੰ ਵੀ ਪੜ੍ਹਾ ਰਹੇ, ਆਪਣੇ ਰਿਸ਼ਤੇਦਾਰਾਂ ਦੇ ਵੀ ਦੋ ਜਵਾਕ ਹੋਰ ਲਏ ਉੱਥੇ, ਕਹਿੰਦੇ ਤੁਸੀਂ ਕਿਉਂ ਜਾਂਦੇ, ਅਸੀਂ ਤਾਂ ਜਾਂਦੇ ਹਾਂ ਰੋਜ਼ ਅਨੰਦਪੁਰ ਸਾਹਿਬ ਤੋਂ, ਤੁਸੀਂ ਵੀ ਭੇਜੋ ਸਾਡੇ ਨਾਲ। ਉਹ ਸਕੂਲ ਕਿੱਦਾਂ ਨਹੀਂ ਬਦਲੂਗਾ? ਆਹ ਸਕੂਲ ਜੋ ਜਿਸ ਦਾ ਜ਼ਿਕਰ ਸਾਡੇ ਮਾਨ ਸਾਹਿਬ ਵੀ ਕਰਦੇ ਆ, ਜਦੋਂ ਅੱਠ ਤੋਂ ਅੱਠ ਵਜੇ ਤੱਕ ਸਕੂਲ ਖੁੱਲੂਗਾ। ਹੋਰ ਬਹੁਤ ਸਾਰੇ ਉਦਾਹਰਨ ਹੈ, ਮੈਂ ਬਹੁਤ ਸਾਰੇ ਮੈਂ ਜਿਵੇਂ ਇੱਥੇ ਬਹੁਤ ਸਾਰੇ ਸਕੂਲਾਂ 'ਚ ਜਾ ਕੇ ਦੇਖਿਆ, ਮੁੰਡਕੀ ਦਾ ਸਕੂਲ ਸੀ, ਕੈਰੋਂ ਦਾ ਸਕੂਲ ਸੀ, ਤੁਸੀਂ ਦੇਖ ਕੇ ਹੈਰਾਨ ਹੋ ਜਾਓ। ਹੁਣ ਵੀ ਮੈਂ ਦੋ ਢਾਈ ਸਾਲ ਪਹਿਲਾਂ ਬਾਰਡਰ ਤੇ ਗਿਆ ਸੀ ਇੱਕ ਪਿੰਡ ਦੇ ਸਕੂਲ 'ਚ, ਕਲਸ ਪਿੰਡ ਦੇ ਸਕੂਲ 'ਚ। ਉੱਥੇ ਛਿਆਹਠ ਪੈਂਤੀ ਦਾ ਨਵਾਂ ਇੱਕ ਟੀਚਰ ਆਇਆ, ਪਿੰਡ ਦੇ ਵਿੱਚ ਥੋੜਾ ਜਿਹਾ ਕੌਨਫੀਡੈਂਸ ਵਧਿਆ। ਤੇ ਹੁਣ ਚਲੋ ਸਕੂਲ ਮੇਰੇ ਧਿਆਨ 'ਚ ਸੀ, ਅਸੀਂ ਖੂਬ ਬਾਰਡਰ ਦੇ ਉੱਤੇ ਗ੍ਰਾਂਟਾਂ ਭੇਜੀਆਂ। ਹੁਣ ਪਿੱਛੇ ਜੇ ਮੈਂ ਉੱਥੇ ਜਦੋਂ ਦੁਬਾਰਾ ਗਿਆ, ਮੈਨੂੰ ਯਕੀਨ ਨਾ, ਮੈਂ ਕਿਹਾ ਨਹੀਂ, ਆਹ ਸਕੂਲ ਨਹੀਂ ਹੈ।
ਜਿੱਥੇ ਮੈਂ ਦੋ ਸਾਲ ਬਾਅਦ ਖੁਦ ਜਾ ਕੇ ਦੇਖਿਆ, ਮੈਂ ਕਿਹਾ ਨਹੀਂ, ਇਹ ਸਕੂਲ ਹੋ ਨਹੀਂ ਸਕਦਾ, ਉਹ ਸਕੂਲ ਤਾਂ ਕੋਈ ਹੋਰ ਸੀ, ਪਰ ਦੇਖਿਆ ਕਿ ਉਹੀ ਸਕੂਲ ਸੀ। ਇੱਕੋ ਟੀਚਰ ਨੇ, ਸਰਕਾਰ ਨੇ ਗ੍ਰਾਂਟਸ ਭੇਜੀਆਂ, ਪਰ ਉਹ ਸਕੂਲ ਦਾ ਜਿਹੜਾ ਪੂਰਾ ਜਿਹੜੀ ਦਿੱਖ ਹੈ, ਉਸ ਏਰੀਏ ਦੀ ਦਿੱਖ ਹੈ, ਖਾਸ ਕਰ ਬਿਲਕੁਲ ਜ਼ੀਰੋ ਲਾਈਨ ਦੇ ਸਕੂਲ ਹੈ, ਸ਼ਾਨਦਾਰ ਚਮਕਦੀਆਂ ਬਾਉਂਡਰੀ ਵਾਲਾਂ ਜਿਨ੍ਹਾਂ ਤੇ ਖੂਬਸੂਰਤ ਜਿਹੜਾ ਬਾਲਾ ਵਰਕ ਹੋਇਆ, ਖੂਬਸੂਰਤ ਸਕੂਲ ਬਣ ਗਏ ਨੇ। ਇਹ ਇੱਕ ਸੁਪਨਾ ਸੀ ਤੇ ਹੁਣ ਅਸੀਂ ਤਾਂ ਹੀ ਇਹ ਜਿਹੜੇ ਬੈਸਟ ਸਕੂਲ ਅਵਾਰਡਸ ਹੈ ਤਾਂ ਕਿ ਤੁਹਾਨੂੰ ਐਪਰੀਸੀਏਸ਼ਨ ਮਿਲੇ।